ਸਾਥ ਸੰਗਤ ਤੁਸੀਂ ਹੁਣ ਵੀ ਦੇਖ ਲਓ ਕਿ ਅਕਾਲੀ ਦਲ ਦਾ ਪ੍ਰਧਾਨ ਤਨਖਾਈਆ ਕਰਾਰ ਹੋਣ ਦੇ ਬਾਵਜੂਦ ਵੀ ਅਕਾਲੀ ਦਲ ਛੱਡਣ ਨੂੰ ਤਿਆਰ ਨਹੀਂ ਹੈ ਸਰਕਾਰ ਨੇ ਉਦੋਂ ਤਾਈ ਦਾ ਕੁਝ ਨਹੀਂ ਮਿਲਿਆ ਹੁਣ ਜਦੋਂ ਜੇਲ੍ਹ 'ਚ ਹੈ ਤੇ ਕਹਿੰਦੇ ਆ ਜੀ ਨੇ ISI ਨਾਲ ਸੰਬੰਧ ਬਣਾ ਲੇ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜਥੇਦਾਰ ਗੁਰਚਰਨ ਸਿੰਘ ਟੋੜਾ ਦੀ ਜਨਮ ਪਹਿਲੀ ਜਨਮ ਸ਼ਤਾਬਦੀ ਤੇ ਇਕੱਠੀ ਹੋਈ ਸਾਧ ਸੰਗਤ ਜੀ ਗੱਜ ਕੇ ਬਿਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਅੱਜ ਆਪਾਂ ਔਰ ਇਕੱਠੇ ਹੋਏ ਆਂ ਕਿ ਜੋ ਵਿਚਾਰਾਂ ਕਰਨੀਆਂ ਐ ਕਿ ਜੋ ਅਕਾਲੀ ਦਲ ਵਿੱਚ ਨਿਘਾਰ ਆਇਆ ਹੈ ਸਾਧ ਸੰਗਤ ਤੁਸੀਂ ਹੁਣ ਵੀ ਦੇਖ ਲਓ ਕਿ ਅਕਾਲੀ ਦਲ ਦਾ ਪ੍ਰਧਾਨ ਤਨਖਾਹਾਂ ਕਰਾਰ ਹੋਣ ਦੇ ਬਾਵਜੂਦ ਵੀ ਅਕਾਲੀ ਦਲ ਛੱਡਣ ਨੂੰ ਤਿਆਰ ਨਹੀਂ ਹੈ ਅਸਤੀਫਾ ਨਹੀਂ ਦੇ ਰਿਹਾ ਸਾਧ ਸੰਗਤ ਇਹਨਾਂ ਨੇ ਵੀ ਬਾਦਲ ਪਰਵਾਰ ਨੇ ਜਿਹੜੀ ਪੰਥ ਦੀ ਵੋਟ ਸੀ ਉਹਨੂੰ ਤਾਂ ਇਹ ਸਮਝ ਲਿਆ ਸੀ ਵੀ ਇਹ ਕਿਤੇ ਨਹੀਂ ਜਾ ਸਕਦੀ ਇਹਨਾਂ ਨੇ ਸਿਰਫ ਇੱਕ ਸੌਦਾ ਸਾਧੀਆਂ ਵੋਟਾਂ ਲੈਣ ਵਾਸਤੇ ਪੰਥ ਨੂੰ ਦਾਤੇ ਲਾਤਾ ਸੀ ਤੇ ਜਿਹਦਾ ਜਨਤੀਜਾ ਆ ਚੁੱਕਿਆ ਹੈ ਕਿ ਪੰਥ ਜਾ ਗਿਆ ਇਹਨਾਂ ਨੇ ਮਹਾਰਾਜ ਦੀਆਂ ਬੇਅਦਬੀਆਂ ਕਰਾਈਆਂ ਦੋਸ਼ੀਆਂ ਨੂੰ ਜਿਹੜੇ ਕੀ ਪੁਲਿਸ ਨੇ ਫੜ ਲਏ ਸੀ ਇਹਨਾਂ ਨੇ ਛਡਵਾਏ ਉਹ ਕਿ ਬਾਬਾ ਨੰਨ ਨਾਰਾਜ ਹੋ ਜਵੇ ਇਹ ਜੇ ਬਹੁਤ ਕੁਝ ਇਹਨਾਂ ਨੇ ਕੀਤਾ ਤੇ ਜੋ ਹੁਣ ਜਗ ਜਾਰ ਹੋ ਚੁੱਕਿਆ ਹੈ ਤੇ ਹੁਣੇ ਮਸਲਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੇ ਹੈ ਜੋ ਕੀ ਇਹਨਾਂ ਨੂੰ ਦੋਸ਼ੀ ਕਰਾਰ ਕਰ ਦਿੱਤਾ ਗਿਆ ਸਾਧ ਸੰਗਤ ਇੰਨਾ ਵੀ ਕੀ ਮੋਹ ਕੁਰਸੀ ਨਾਲ ਮੈਂ ਤਾਂ ਸਮਝਦਾ ਵੀ ਜਿਹੜੇ ਦੋਸ਼ੀ اقرار ਦਿੱਤੇ ਗਏ ਪ੍ਰਧਾਨ ਦੇ ਥੱਲੇ ਕੰਮ ਕਰਨਗੇ ਮੇਰੇ ਹਿਸਾਬ ਨਾਲ ਉਹ ਵੀ ਬਰਾਬਰ ਦੇ ਦੋਸ਼ੀ ਆ باقی ਸਾਧ ਸੰਗਤ ਜੀ ਤੁਸੀਂ ਆਪ ਸਿਆਣੇ ਹੋ ਕਿ ਜੋ ਵੀ ਇਹ ਇੰਨਾ ਵੀ ਅਕਾਲੀ ਦਲ ਦਾ ਜਾਂ ਕੁਰਸੀ ਦਾ ਮੋਹ ਨਹੀਂ ਹੋਣਾ ਚਾਹੀਦਾ ਬਥੇਰਾ ਕੁਝ ਬਣਾ ਲਿਆ ਇਹਨਾਂ ਨੇ ਦੂਜੀ ਗੱਲ ਸਾਧ ਸੰਗਤ ਜੀ ਜਿਹੜੇ ਆਪਣੇ ਬੰਦੀ ਸਿੰਘ ਹੈ ਐਨਐਸਏ ਵਿਧਾਈ ਹੈ ਉਹਦੇ ਵਿੱਚ ਹੁਣ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਅਮਰਤਪਾਲ ਨੇ ਧਮਕੀ ਦਿੱਤੀ ਹੈ ਇਹ ਬਿਲਕੁਲ ਬੇਤੁਕੀਆਂ ਗੱਲਾਂ ਹੈ ਸਾਧ ਸੰਗਤ ਇਹ ਸਿਰਫ ਇੱਕ ਬਹਾਨਾ ਹੈ ਕਿ ਇਹਨਾਂ ਕੋਲ ਹੋਰ ਕੋਈ ਗੱਲ ਨਹੀਂ ਹੈ ਇਹਨਾਂ ਨੇ ਭਗਵੰਤ ਮਾਨ ਨੂੰ ਇਹ ਕਿਹਾ ਸੀ ਬਈ ਜਿਵੇਂ ਬੀਅੰਤ ਸਿੰਘ ਜ਼ੁਲਮ ਕਰਦਾ ਸੀ ਤੂੰ ਉਹ ਰਾਵਾਂ ਤੇ ਤੁਰ ਪਿਆ ਐ ਕਿਤੇ ਤੇਰਾ ਹਾਲ ਵੀ ਬੀਅੰਤ ਸਿੰਘ ਵਾਲਾ ਨਾ ਹੋ ਜਾਵੇ ਇਹ ਗੱਲ ਕਹੀ ਸੀ ਇਹ ਨਹੀਂ ਸੀ ਕਿਹਾ ਵੀ ਮੈਂ ਤੇਰਾ ਹਾਲ ਬੀਅੰਤ ਸਿੰਘ ਵਾਲਾ ਕਰੂੰਗਾ ਇਹ ਗੱਲ ਝੂਠੀ ਇਨਾਂ ਨੇ ਸਿਰਫ ਐਨਐਸਐ ਵਿਧਾਉਣ ਲਈ ਉਹ ਝੂਠਾ ਬਿਆਨ ਦਿੱਤਾ ਜੋ ਕਿ ਮੈਂ ਨਹੀਂ ਸਮਝਦਾ ਵੀ ਸੀਐਮ ਦਾ ਕੈਂਟ ਮੌਜੂਦਾ ਸੀਐਮ ਹੋਵੇ ਤੇ ਇਹ ਜੀ ਕੋਰਟ ਦੇ ਵਿੱਚ ਬਿਆਨਬਾਜ਼ੀ ਕਰੇ ਜੋ ਕਿ ਬਿਲਕੁਲ ਵੀ ਠੀਕ ਨਹੀਂ ਲੱਗਦੀ ਹੋਰ ਵੀ ਸਾਧ ਸੰਗਤ ਜੀ ਆਪਣੇ ਹੋਰ ਵੀ ਸਿੰਘ ਹੈ ਕੱਲਾ ਅਮਰਤਪਾਲ ਲੀ ਹੈ ਪੰਜਾਬ ਦੀਆਂ ਜੇਲਾਂਾਂ 'ਚ ਵੀ 60 ਦੇ ਕਰੀਬ ਸਿੰਘ ਹੈ ਜਿਹੜੇ ਅਮਰਤਪਾਲ ਦੇ ਨਾਲ ਸੀ ਦਸਕ ਤਾਂ ਥੋੜੇ ਜੇ ਤਾਂ ਡਿਬਰੂਗੜਾ ਬਾਕੀ ਪੰਜਾਬ 'ਚ ਵੀ ਬਹੁਤ ਹੈ ਅੰਮ੍ਰਿਤਸਰ ਦੀ ਜੇਲ੍ਹ 'ਚ ਸਰਕਾਰ ਤਾਂ ਉਹਨਾਂ ਨੂੰ ਵੀ ਛੱਡਣ ਦਾ ਨਾਉ ਨਹੀਂ ਲੈ ਰਹੀ ਜਦੋਂ ਕਿ ਉਹਨਾਂ ਦਾ ਕੋਈ ਐਡਾ ਦੋਸ਼ ਨਹੀਂ ਹੈ ਇਹਨਾਂ ਨੇ ਪਹਿਲੀ ਗੱਲ ਤਾਂ ਸ ਆਸੰਗਤ ਜਦੋਂ ਅੰਮ੍ਰਿਤਪਾਲ ਬਾਰਸ ਸੀ ਜਦੋਂ ਇਹ ਫੜਿਆ ਇਹਦੇ ਸਾਰਾ ਕੁਝ ਫਰੋਲਾ ਫਰਾਲੀ ਕੀਤੀ ਸਰਕਾਰ ਨੇ ਉਦੋਂ ਤਾਂ ਇਹਦਾ ਕੁਝ ਨਹੀਂ ਮਿਲਿਆ ਹੁਣ ਜਦੋਂ ਜੇਲ੍ਹ 'ਚ ਹੈ ਕਹਿੰਦੇ ਆ ਜੀ ਨਾ ਆਈਐਸ ਨਾਲ ਸੰਬੰਧ ਬਣਾ ਲੇ ਬਹੁਤ ਮਾੜੀ ਗੱਲ ਐ ਸਰਕਾਰ ਵਾਸਤੇ ਇਹ ਕਿ ਆਪਣੀਆਂ ਨਕਾਮੀਆਂ ਛਾਉਣ ਵਾਸਤੇ ਸਰਕਾਰ ਐਵੇਂ ਦੇ ਕੰਮ ਕਰੇ ਆਪ ਤਾਂ ਜੋ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਹੋ ਸਕੇ ਉਹਨਾਂ ਤੋਂ ਲੋਕਾਂ ਦਾ ਧਿਆਨ ਬਦਲਣ ਵਾਸਤੇ ਡਾਇਵਰਟ ਕਰਨ ਵਾਸਤੇ ਇਹ ਸਭ ਦੋਸ਼ ਲਾਏ ਜਾ ਰਹੇ ਆ ਪਹਿਲਾਂ ਕਹਿੰਦਾ ਸੀ ਮੈਂ ਨੌਕਰੀਆਂ ਦਊ ਮੈਂ ਬਹੁਤ ਕੁਝ ਕਰੂੰ ਭੱਜ ਕੇ ਟੈਂਕੀ ਤੇ ਚੜ ਜਾਂਦਾ ਸੀ ਹੁਣ ਕਿੱਥੇ ਗਈਆਂ ਉਹ ਗੱਲਾਂ ਕਿੱਥੇ ਗਈਆਂ ਉਹ ਨੌਕਰੀਆਂ ਅੱਗੇ ਤਾਂ ਕਹਿੰਦਾ ਸੀ ਪੰਜਾਬ ਕੋਲੇ ਰੇਤਾ ਐਨਾ ਮੈਂ ਤਾਂ ਰੇਤੇ ਦੇ ਸਿਰ ਤੇ ਹੀ ਸਰਕਾਰ ਚਲਾ ਲੂੰਗਾ ਕਿੱਧਰ ਗਈਆਂ ਉਹ ਗੱਲਾਂ ਸਾਰੀਆਂ ਸਾਧ ਸੰਗਤ ਸਿਰਫ ਇਹਨੂੰ ਕੁਰਸੀ ਦੀ ਭੁੱਖ ਸੀ ਜੋ ਕਿ ਹੁਣ ਜਗ ਜਹਿਰ ਹੋ ਚੁੱਕੀ ਐ ਆਉਣ ਵਾਲਾ ਸਮਾਂ ਸਾਗਤ ਵਿੱਚ ਮੈਂ ਇੱਕ ਹੀ ਬੇਨਤੀ ਕਰਨੀ ਹੈ ਹੁਣ ਕਿ ਆਪਾਂ ਨੂੰ ਇਕੱਠੇ ਹੋ ਕੇ ਚੱਲਣਾ ਪੈਣਾ ਹੈ ਜੇ ਆਪਾਂ ਕੁਝ ਕਰਨਾ ਹੈ ਬੋਲੇ ਸੋਨਹੀਓ ਸਤਿ ਸ੍ਰੀ ਅਕਾਲ ਜੇ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨਾ ਹੈ ਤਾਂ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਚੱਲਣਾ ਪੈਣਾ ਹੈ ਤਾਂ ਹੀ ਆਪਾਂ ਅਕਾਲੀ ਦਲ ਨੂੰ ਬਚਾ ਸਕਦੇ ਹਾਂ ਕਿਉਂਕਿ ਜੋ ਹਾਲ ਇਸ ਟਾਈਮ ਅਕਾਲੀ ਦਲ ਦਾ ਹੈ ਬਹੁਤ ਮਾੜਾ ਹਾਲ ਕਰਤਾ ਹੈ ਬਾਦਲ ਪਰਿਵਾਰ ਨੇ ਅਕਾਲੀ ਦਲ ਦਾ ਜੋ ਨਹੀਂ ਹੋਣਾ ਚਾਹੀਦਾ ਸੀ ਬਾਕੀ ਸਾਧ ਸੰਗਤ ਜੀ ਆਸ ਕਰਦੇ ਆ ਕਿ ਆਪ ਸਭ ਸਾਥ ਦੇਵੋਗੇ ਇਕੱਠੇ ਹੋ ਕੇ ਚੱਲਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ